ਵਾਹਿਗੁਰੂ, ਮੈਂ ਇਸ ਟਾਈਮ ਨੈਸ਼ਨਲ ਹਾਈਵੇ ਤੇ ਜਾ ਰਿਹਾ ਤੇ ਗਰਮੀ ਬਹੁਤ ਜ਼ਿਆਦੀ ਅੱਜ। ਤੇ ਸਵੇਰ ਦਾ ਮੈਂ ਤਕਰੀਬਨ ਪੰਜਾਹ ਕਿਲੋਮੀਟਰ ਕਰ ਲਿਆ ਟਰੈਵਲ, ਨਾ ਹੀ ਹੱਲੇ ਕੋਈ ਹੋਟਲ ਜਾਂ ਢਾਬਾ ਮਿਲਿਆ। ਭੁੱਖ ਲੱਗੀ ਵੀ, ਪਾਣੀ ਵੀ ਤਕਰੀਬਨ ਅੱਧੀ ਬੋਤਲ ਬਚ ਗਈ ਆ, ਦੋ ਬੋਤਲਾਂ ਕੀਤੀਆਂ ਸੀ ਕੈਰੀ। ਬਾਕੀ ਹੱਲੇ ਜਿਹੜੀ ਲੋਕੇਸ਼ਨ ਦਿਖਾ ਰਹੀ ਆ, ਚਾਲੀ ਕਿਲੋਮੀਟਰ ਹੋਰ ਚੱਲ ਕੇ ਫੇਰ ਢਾਬਾ ਕੋਈ ਮਿਲੂਗਾ। ਬਾਕੀ ਭੁੱਖ ਵੀ ਲੱਗੀ ਪਈ ਆ ਤੇ ਥਕਾਵਟ ਵੀ ਬਹੁਤ ਹੋ ਚੁੱਕੀ ਆ। ਬਾਕੀ ਵਾਹਿਗੁਰੂ, ਦੇਖੋ ਅੱਜ ਦਾ ਦਿਨ ਆਪਣਾ ਕਿੱਥੇ ਆਪਾਂ ਨੂੰ ਮਿਲਦਾ ਹੋਟਲ ਜਾਂ ਢਾਬਾ। ਬਾਕੀ ਦੇਖ ਸਕਦੇ ਹਾਂ ਹਾਈਵੇ ਤੇ ਕੋਈ ਨਹੀਂ ਮਤਲਬ ਹੈਗਾ ਇਦਾਂ ਦਾ, ਨਾ ਹੀ ਰੁਕਣ ਨੂੰ ਕਦੇ ਛਾਂ ਵਾਲੀ ਜਗ੍ਹਾ ਵਾ ਜਿੱਥੇ ਕੁਛ ਟਾਈਮ ਸਟੇ ਕਰ ਸਕੀਏ। ਦੇਖ ਸਕਦੇ ਸਾਈਡ ਤੇ ਰੁੱਖ ਵੀ ਥੱਲੇ ਉਤਰ ਗਿਆ। ਬਾਕੀ ਮੇਰਾ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਫੋਲੋ ਕਰਕੇ ਆਪਦੇ ਭਰਾ ਨੂੰ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।